Jan Hetaishi, TRP नहीं, भरोसा आपका।
ਸਾਰੇ ਪਾਸੇ ਹੀ ਜਿਹੜੀ ਆ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ, ਉਹ 'ਚ ਕੋਈ ਪ੍ਰੋਬਲਮ ਨਹੀਂ ਆ। ਸਾਡੀ ਜਿਹੜੀ ਫੋਰਸ ਆ ਅਲਰਟ ਆ ਗਈ, ਸਾਰੇ ਅਲਰਟ ਹੋ ਕੇ ਅਸੀਂ ਡਿਊਟੀ ਕਰ ਰਹੇ ਆ। ਸਾਡੇ 300 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ।
ਤੇ ਮੈਡਮ, ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਆ ਕਿ ਫ੍ਰੀ ਔਰ ਫੇਅਰ ਆਪਾਂ ਇਲੈਕਸ਼ਨ ਕਰਾਉਣੀ ਆ, ਆਓ ਸਾਰੇ ਵੋਟ ਪਾ ਕੇ ਜਾਓ। ਸਾਡੇ ਜਿਹੜੇ ਮੁਲਾਜ਼ਮ ਹਰ ਜਗ੍ਹਾ ਤੇ ਤਾਇਨਾਤ ਹੈਗੇ ਆ, ਡਰਨ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ।
ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਸ਼ਰਾਰਤੀ ਅਨਸਰਾਂ ਨੂੰ ਅਸੀਂ ਨੱਥ ਪਾਵਾਂਗੇ। ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ, ਡੰਡਾ ਪਰੇਡ ਪੂਰੀ ਅਸੀਂ ਕਰਾਂਗੇ, ਨੋ ਪ੍ਰੋਬਲਮ।
ਠੀਕ। ਸ਼ੁਭ ਨਾਮ ਆਪਣਾ?
ਮੈਂ ਡਾਕਟਰ ਓਮ ਪ੍ਰਕਾਸ਼।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, VOTING ਪ੍ਰਕਿਰਿਆ ਸ਼ੁਰੂ ਹੋ ਗਈ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਏ ਹੋ?
ਦੇਖੋ ਜੀ, ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਹੈ। ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ।
ਕਿਸ ਤਰੀਕੇ ਨਾਲ ਸੋਚ ਕੇ ਤੁਸੀਂ ਵੋਟ ਪਾਈ ਹੈ, ਕੀ ਸੋਚ ਕੇ ਪਾਈ ਵੋਟ?
ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ, ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ, ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ।
ਮੇਰਾ ਨਾਮ ਦੀਪੰਕਰ ਜੀ।
ਕੀ ਵੋਟ ਪਾ ਕੇ ਆਏ ਹੋ, ਕਿਸ ਤਰੀਕੇ ਦਾ ਲੱਗ ਰਿਹਾ ਮਾਹੌਲ, ਕੀ ਕਹਿਣਾ ਚਾਹੁੰਦੇ ਹੋ ਬਾਕੀ ਵੋਟਰਾਂ ਨੂੰ?
ਮਾਹੌਲ ਆਪਣੇ ਆਪਣੇ ਕੈਂਡੀਡੇਟ ਖਲੋਤੇ, ਆਪਣੀ ਆਪਣੀ ਮਿਹਨਤ ਆ ਹਰ ਇੱਕ ਦੀ। ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ, ਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ। ਠੀਕ ਜੇ। ਬਾਕੀ ਜਿਹਦੀ ਅਕਾਲ ਪੁਰਖ ਹਾਮੀ ਭਰੇਗਾ ਉਹ ਚੀਜ਼ ਹੋਣੀ ਆ। ਬੰਦਾ ਤੇ ਜੋ ਕਰਦਾ ਉਹ ਕਰਦਾ ਹੀ, ਵਾਹ ਪੇਸ਼ ਹਰ ਕੋਈ ਪਾਰਟੀ ਲਾਉਣ ਆ।
ਕੀ ਕਹਿਣਾ ਚਾਹੁੰਦੇ ਹੋ, ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਸਾਰਿਆਂ ਨੂੰ?
ਹਾਂ, ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ, ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ। ਆਪ ਟਾਈਮ ਕੱਢ ਕੇ ਆਓ, ਵੋਟ ਪਾਓ, ਇਹ ਤੁਹਾਡਾ ਹੱਕ ਆ।
ਕਿਸ ਤਰੀਕੇ ਦਾ ਐਮਸੀ ਚੁਣਨਾ ਚਾਹੁੰਦੇ ਹੋ?
ਵਧੀਆ, ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ, ਤੁਸੀਂ ਵੀ ਵਧੀਆ ਹੀ ਚਾਹੁੰਦੇ ਜੀ, ਸਾਰੇ ਵਧੀਆ ਹੀ ਚਾਹੁੰਦੇ ਜੀ, ਹੈਨਾ? ਤਾਂ ਕਰਕੇ ਹਰ ਇੱਕ ਨੂੰ ਵਧੀਆ ਹੀ ਚਾਹੀਦਾ ਹੁੰਦਾ, ਮਾੜਾ ਤਾਂ ਕੋਈ ਨਹੀਂ ਕਹਿੰਦਾ ਹੋਏ, ਸਾਰੇ ਕਹਿੰਦੇ ਵਧੀਆ ਹੋਏ।